ਰਾਗ ਮਹੱਲਾ ਪੰਜਵਾ ਕਰਿ ਸੇਵਾ ਕਰਨ ਕਾਰਨ ਏਕ ਓਹੀ ਇਸ ਦੇ ਪਾਤਸ਼ਾਹ ਕਈ ਲੋਕ ਕਹਿੰਦੇ ਪ੍ਰਮਾਣੋਂ ਤਾਂ ਸ੍ਰਿਸ਼ਟੀ ਬਣੀ ਹੈ ਕੋਈ ਕਹਿੰਦੇ ਮਹਾਰਾਜ ਇਸੇ ਪ੍ਰਕਾਰ ਮਾਇਆ ਕਰਕੇ ਬਣੀ ਹੈ ਕੋਈ ਕਹਿੰਦੇ ਗਿਆਨ ਕਰਕੇ ਬਣੀ ਹੈ ਕੋਈ ਕਹਿੰਦੇ ਕਰਮਾ ਕਰਕੇ ਬਣੀ ਹੈ ਕੋਈ ਕਹਿੰਦੇ ਕਾਲ ਕਰਕੇ ਬਣੀ ਹੈ ਆਹ ਮਾਰੇ ਦੱਸੋ ਕਿਵੇਂ ਸ੍ਰਿਸ਼ਟੀ ਬਣੀ ਹੈ ਕਸੋ ਕੋ ਹਜੂਰ ਫਰਮਾਉਂਦੇ ਹਨ ਕਰਨ ਕਰਨ ਏਕ ਉਹ ਭਾਈ ਜਿੰਨੇ ਕਰਨ ਮੰਨੇ ਆ ਕਾਲ ਦਾ ਵੀ ਕਰਤਾ ਉਹ ਹੀ ਹੈ ਅਤੇ ਜੇ ਕਰਨ ਪ੍ਰਮਾਣ ਨੂੰ ਮੰਨੇ ਪ੍ਰਮਾਣ ਨੂੰ ਵੀ ਦੁਨ ਦਾ ਚਿੰਤਾ ਰਿੰਕਾ ਜਿਹੜੇ ਹੈ ਕੇੰਦੇ ਆਖਰੀ ਜੁੜਦੇ ਆ ਜਦ ਤਾ ਕੁਛ ਕਰੀ ਨਹੀਂ ਸਕਦੇ ਇਹ ਕਰਮ ਹੈ ਤਾਂ ਜਦ ਸਰੀਰ ਮੁਰਦੇ ਚ ਕੁਝ ਨਹੀਂ ਹੋ ਸਕਦੇ ਕੇੰਦੇ ਆਖਰੀ ਜਿਉਂਦੇ ਆ ਇਸੇ ਪ੍ਰਕਾਰ ਮਾਇਆ ਤਾਂ ਵੀ ਇਸ ਦੀ ਇੱਛਾ ਨਾਲ ਇਹ ਅਭਿਆਨ ਹੈ ਤਾਂ ਇਹ ਆਨ ਵੀ ਜਿਹੜਾ ਹੈ ਜੜ ਹੈ ਉਨੇ ਅਗਿਆਨ ਦੇ ਕਾਈ ਪਰਮੇਸ਼ਵਰ ਅੰਤਜਾਮੀ ਉਹਦੀ ਆਪ ਦੀ ਸੱਤਾ ਨਾਲ ਅਗਿਆਨਾਂ ਪਾਏ ਜਵਾਲੀਆਂ ਬਗਿਆਨਾਂ ਨਾਲ ਜਿnablaਏ ਕੋ ਜੋ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਕਰਨ ਜੋ ਮੰਨੇ ਹੈ ਇੰਦਰੀਏ ਆਦਿ ਕੋ ਕਿਵੇਂ ਅੱਠਾਰ ਹੁੰਦੇ ਹੈ ਇਵੇਂ ਤਿੰਨ ਗੁਣ ਆਦਿ ਕਰਨ ਮੰਨੇ ਜਿਨੇ ਉਪਾਦਾਨ ਕਾਰਨ ਨਿਮਿਤ ਕਾਰਨ ਆਦਿ ਕੋ ਬਾਦਾਨ ਮਿੱਟੀ ਜਿਵੇਂ ਕਾਰਨ ਹੈ ਨਿਮਿਤ ਜਿਵੇਂ ਕਮਿਆਰ ਕਾਰਨ ਹੈ ਤੇ ਡੰਡਾ ਤੇ ਚੱਕ ਆਦਿ ਕੋ ਇਹਦੇ ਕਰਨ ਹੁੰਦੇ ਹਨ ਇਸੇ ਪ੍ਰਕਾਰ ਜੀਆਂ ਦੇ ਜਿਹੜੇ ਕਰਮ ਹਨਗੇ ਉਹ ਆਪ ਹੀ ਪਰਮੇਸ਼ਰ ਉਪਾਦਾਨ ਕਾਰਨ ਰੂਪ ਹੈ ਆਪ ਹੀ ਨਿਰਮਿਤ ਕਾਰਨ ਰੂਪ ਹੈ ਕਿਉਂ ਆਪ ਹੀ ਜਿੰਨੇ ਗੁਣ ਰਾਜੇ ਹਨ ਉਹ ਰਾਸ਼ੀ ਤਾਸੀ ਸੰਸਕੂਪਾਦਕ ਉਹ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਕਰਨ ਕਰਨ ਆਪ ਹੀ ਕੋਈ ਹੈ ਜਨਪੀਆ ਆਕਾਰ ਰੂਸਵਾਇ ਸੋ ਹਮਤ ਤੁਹੂ ਲੋ ਕਾਰਨ ਰੂਪ ਜਗਤ ਕੀਤਾ ਹੈ ਤਹ ਤੇ ਆਗੋ ਮਨ ਮੇਰੇ ਆਲੇ ਮਨੋ ਉਸ ਪਰਮੇਸ਼ਰ ਨੂੰ ਧਿਆਉਣਾ ਕਰੋ ਸਰਬ ਤੂ ਆਧਾ ਤੂ ਸਰਬ ਦਾ ਆਧਾਰ ਆਸਿਆ ਰੂਪ ਪਰਮੇਸ਼ਰ ਆਪ ਹੈ ਗੁਰ ਦੇ ਚਰਨ ਮਨ ਮਹਿ ਧਿਆਇ ਸੰਤਾਂ ਦੇ ਪਵਿੱਤਰ ਚਰਨਾਂ ਗਾਉਣਾ ਮਨ ਵਿੱਚ ਧਿਆਉਣਾ ਕਰੋ ਇੱਕ ਜਿਤ ਹੋ ਕੇ ਸੋੜ ਸਗਲ ਸਿਆਣਪ ਗੁਰਧੀਆਂ ਸਿਆਣਵਾ ਗੁਰਧੀਆਂ ਆਏ ਆਏ ਹੋਣ ਹੈ ਇਨ ਆਸ ਕਿਤਾਈ ਨੂੰ ਪੈਦਾ ਕਰਨ ਵਾਲੀਆਂ ਸਿਉਂਗਾਂ ਤੋਂ ਛੱਡ ਦੇ ਸੰਗਰਾਂ ਦੇ ਬਚਨਾਂ ਤੇ ਭਰੋਸਾ ਕਰ ਸਾਜ ਸ਼ਬਦ ਲਿਵਲਾ ਜੱਗ ਦੇ ਰੰਗ ਦੇ ਸ਼ੋਦੀ ਗੁਤੀ ਨੂੰ ਜੋੜਨਾ ਕਰ ਲਿਓ ਲਗਾਉਣਾ ਕਰ ਰਹਾਉ ਦੁੱਖ ਤਲੇਸ ਨਾ ਭਉ ਵਿਆਪੈ ਜਿਹਨੂੰ ਜੰਮਣ ਦਾ ਦੁੱਖ ਅਗਿਆ ਸਮ ਕਾ राग द्वेष अविवेशाद को। ਬਾਂਝ ਪ੍ਰਕਾਰ ਦੇ ਕਲੇਸ਼ ਵੀ ਤਨੀ ਚਿੰਬੜ ਨਹੀਂ ਗਰੇ। ਦੁੱਖ ਕਲੇਸ਼ ਨਾ ਭਉ ਵਿਆਪੈ। ਸਭ ਪ੍ਰਕਾਰ ਦਾ ਦਰਵਾਜਾ ਜਿਹੜਾ ਵੀ ਤੈਨੂੰ ਨਹੀਂ ਲੱਗੇਗਾ ਇਹ ਭੈਸਾ ਪਰ ਲੋਭ ਆਵੇ ਕੋ। ਗੁਰਮੰਤਰ ਹਿਰਦੈ ਹੋ। ਜੇ ਤੇਰੇ ਹਿਰਦੇ 'ਚ ਗੁਰਮੰਤਰ ਵਾਹਿਗੁਰੂ ਮੰਤਰ ਵਸਿਆ ਹੋਇਆ ਹੋਵੇਗਾ। ਬੂਤ ਜਗਨਾ ਕਰ ਰਹੇ। ਇਹ ਕਰੋਨਾ ਜੀਵ ਸਾਹੂਨਾ ਦੇ ਜਤਨ ਜੁਕੇ ਕਰ ਰਹੇ ਜੁਕੇ ਹਨ ਕਰਦੇ ਹੋਏ ਗੁਰ ਬਿਨ ਤਰਿਓ ਨਾ ਕੋ ਸੰਗਤ ਹੈ ਕੋਈ ਮੁਕਤ ਨੀ ਹੋਇਆ ਸੰਸਾਰ ਸਮੁੰਦਰ ਦੇ ਵਿੱਚ ਹੀ ਗੋਤੇ ਖਾਂਦੇ ਆ ਕੋਈ ਤਰਿਆ ਨਹੀਂ ਬੁੱਧੀ ਰੂਪੀ ਤੁਲੇ ਉਹਨਾਂ ਦੇ ਵਿੱਚੇ ਹੀ ਪਦਾਰਥਾਂ ਰੂਪੀ ਪਾਣੀ ਦੇ ਵਿੱਚ ਡੁੱਬ ਜਾਂਦੇ ਹਨ ਦੇਖ ਦਰਸ਼ਨ ਮਨ ਸਾਧਾਰਨ ਸਤਿਗੁਰਾਂ ਦੇ ਦਰਸ਼ਨ ਵੇਖ ਕੇ ਮਨ ਸੁਖਰ ਜਾਂਦਾ ਹੈ ਮਨ ਸੇਤ ਆਖਰੇ ਨੇ ਹੋ ਜਾਂਦਾ ਐਸਾ ਦਰਸ਼ਨ ਹੈ ਮਹਾਰਾਜਾ ਬਾਤ ਸਗਲੇ ਜਾਂ ਕਿੰਨੇ ਥਾਵਾਂ ਸਾਰੇ ਮਿਟ ਜਾਂਦੇ ਦਰਸ਼ਨ ਕਰਨ ਨਾਲ ਮੈਂ ਮੂਰਤੀ ਕੇਤ ਕੋ ਬਾਪੇ ਕੋਟ ਕਰਾ ਵੀ ਤੇਰੀ ਆਣੀ ਗੁਰਮਾਨ ਦੀ ਸੁਣਿਆ ਤੇ ਕਿੱਸੇ ਫਿਰ ਗੁਰਵਾਸ ਨਾ ਪਰਿਆਰੇ ਸਾਰੇ ਤਾਪ ਦਰਸ਼ਨ ਕਰਨ ਨਾਲ ਹੀ ਚੱਕੇ ਜਾਂਦੇ ਹਨ ਆਉ ਦਿਨ ਕੈ ਬਲਿਹਾਰਨ ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਇਹ ਗੁਰ ਕੀ ਪੈਰੀ ਪਾ ਜਿਸ ਰਸ ਤੋਂ ਜਨਮ ਵਿਜਾਪਨੀ ਆਪ ਨੂੰ ਸੰਦੇ ਹਨ ਸਾਧ ਸੰਗਤ ਮਨ ਵਸੈ ਸਾਧ ਸੰਗਤ ਦੀ ਗੁਰਸਾਹ ਦੀ ਬਾਣੀ ਹੈ ਸਾਰ ਸੰਗਤ ਦੁਆਰਾ ਮਨ ਪ੍ਰਮੇਸ਼ਰ ਦਾ ਨਾਮ ਬਸਦਾ ਹੈ। ਆਜ ਹਰ ਕੰਨ ਸੱਚੇ ਲੋਕ ਆਲਪੁਰ ਖਰੀ ਦਾ ਨਾਮ ਸਤ ਨਾਮ ਰੂਪ ਹੈ। ਇਹ ਵੱਡ ਭਾਗੀ ਨਾਨਕਾ। ਉਹ ਵੱਡਿਆਂ ਭਾਗਾਂ ਵਾਲੇ ਹਨ ਸ਼ਬਦ ਦੇ ਨਾਮ ਜਲੇ ਵੀ ਫਰਮਾਉਂਦੇ ਆ। ਜਿਨ੍ਹਾਂ ਮਾਨੇ ਇਹੋ ਭਾਉ। ਜਿਨ੍ਹਾਂ ਦੇ ਮਨ ਤੇ ਭਾਵ ਪ੍ਰਕਾਸ਼ ਹੋਇਆ ਹੈ, ਭਾਵ ਪ੍ਰੇਮ ਜਿਨ੍ਹਾਂ ਦੇ ਮਨ ਤੇ ਭਾਵਨਾ ਹੈ। ਸ੍ਰੀ ਰਾਗ ਮਹੱਲਾ 5ਵਾਂ ਸਾਂਝ ਹਰਤਾਂ ਨੂੰ ਪੂਜ ਸਤਗੁਰੂ ਹੁਣ ਸਤਗੁਰੂ ਦੀ ਨਿਜੁੰਦੇ ਬਚਨ ਦਾਸਦੇ ਹਨ ਇਹ ਚ ਸੇ ਸਿੱਖੋ ਜੇ ਇਕੱਠਾ ਕਰਨਾ ਤਾਂ ਪਰਮੇਸ਼ੁਰ ਦਾ ਨਾਮ ਰੂਪੀ ਦਾਣਾ ਹੈ ਇਹ ਇਕੱਠਾ ਕਰ ਇਹ ਪੂਜਾ ਕਰਨੀ ਤਾਂ ਸਤਗੁਰੂ ਸੱਚੇ ਪਾਤਸ਼ਾਹ ਦਾ ਇਹ ਪੂਜਨ ਕਰ ਛੂਟ ਸਗਲ ਵਿਕਾਰ ਇਹ ਛੱਡੀ ਗਿਉ ਭਾਈ ਸਾਰੇ ਵਿਕਾਰ ਕਾਮ ਕੋ ਲੋਭ ਮੋਹ ਕਰ ਉਹਨਾਂ ਸਾਰੇ ਨੂੰ ਛੱਡਣਾ ਕਰ ਗਿਨ ਤੂੰ ਸਾਜ ਸਵਾਰਿਆ ਜਿਸ ਵਾਇਗ ਨੂੰ ਤੇਰੇ ਸੂਖਮ ਸਰੀਰ ਨੂੰ ਸੁਖੂਲ ਸਰੀਰ ਨੂੰ ਸਾਜ ਕੇ ਸਵਾਰੇ ਅੰਬਪਦੰਗ ਦਿੱਤੇ ਐ ਨੱਕ ਦੀ ਕੁੰਬਲੀ ਨਾ ਦੁੰਦਿਆ ਕਿੰਨਾ ਭੈਣਾ ਲੱਗਣਾ ਸੀ ਅੱਖਾਂ ਦੀਆਂ ਪਲਕਾਂ ਨਾਲ ਦਾ ਜਾਨਵਰਾਂ ਨਹੀਂ ਤਰੀਏ ਕਿੱਡੀਆਂ ਨੇ ਬਰਬਰ ਕੇ ਖਾ ਜਾਣਾ ਸੀ ਪੰਨਾ ਜੇ ਨਾ ਛੱਗੇ ਜੇ ਹੁੰਦੇ ਕਿੰਨਾ ਭੈੜੇ ਲੱਗਣੇ ਸੀ ਕੰਮ ਤੇਰੇ ਬੋਲ ਨਾ ਹੁੰਦੇ ਕਿੰਨਾ ਤੇਰਾ ਮੂੰਹ ਪੈਣਾ ਲੱਗਣਾ ਸੀ ਇਹੋ ਸਾਜ ਕੇ ਅੰਦਰ ਨੂੰ ਤੇ ਸਵਾਰ ਨਾ ਕੀਤਾ ਅੰਗਾਂ ਪ੍ਰਤੰਗਾਂ ਨੂੰ ਅੰਗਾਂ ਦੇ ਅੱਗੇ ਜਿਹੜੇ ਅੰਗ ਹਨ ਧਰ ਸਿਮਰ ਹੋਏ ਉਹਦਾ ਜਿਨ੍ਹਾਂ ਦੇ ਦਾੜੀ ਨਹੀਂ ਆਈ ਉਹਨੂੰ ਲੰਕਾ ਦੇ ਚੋਰ ਕਹਿੰਦੇ ਐ ਜਿਨ੍ਹਾਂ ਦੇ ਕੇਸ ਨੂੰ ਉਹਨੂੰ ਗੰਗਾ ਕਹਿੰਦੇ ਐ ਤੇ ਬਿਨਾ ਗੰਗਾ ਬਣ ਤੋਂ ਸਿਰ ਮਨਾਈ ਫਿਰਦੇ ਐ ਦਾੜੀ ਮਨਾ ਕਰਕੇ ਲੰਕਾ ਦੇ ਚੋਰ ਬਣੇ ਫਿਰਦੇ ਖੀਲੇ ਹਨ ਸੋ ਜਿਸ ਵਾਇਕ ਨੂੰ ਸੁਣਾ ਤੈਨੂੰ ਸਾਜ ਸਵਾਰ ਕੇ ਸ਼ਿੰਗਾਰਿਆ ਹੈ ਸਾਰੇ ਅੰਗ ਪ੍ਰਦਾਨ ਦਿੱਤੇ ਹੋਣੇ ਤੈਨੂੰ ਪਰਮੇਸ਼ਰ ਵਰਗਾ ਸੁੰਦਰ ਕਿ ਮਣਾ ਦੇਣਾ ਤੈਨੂੰ ਸੀਸੇ ਤੇ ਮੁੰਜੇ ਨਾਲ ਤੂੰ ਸੋਹਣਾ ਬਣਨ ਨੂੰ ਫਿਰਦਾ ਹੋਇ ਪਸ਼ੂਆ ਵਰਗੀ ਮੂੰਹ ਬਣਾ ਕੇ ਸ਼ਕਲਾ ਬਣਾ ਕੇ ਭੈੜਾ ਬਣ ਰਿਹਾ ਹੈ ਹਰ ਸਿਮਰ ਹੋਏ ਉਹਦਾ ਸਮਨਕਾਰ ਜਿੰਦ ਨੂੰ ਸਵਾਰੇ ਆ ਚੰਗੀ ਤਰ੍ਹਾਂ ਪਤੰਗ ਦੇ ਕੇ ਜਿਹਦਾ ਬੁੱਲ ਟੁੱਟਿਆ ਉਹਨੂੰ ਖੰਡਾ ਕਹਿੰਦੇ ਆ ਲੋਕ ਇਹ ਸਭ ਕੁਝ ਮਾਰਨ ਤੈਨੂੰ ਦਕਸ਼ੀ ਕੀਤੀ ਐ ਸੁੰਦਰ ਕੋ ਦੇ ਸ਼ਰੀਰ ਨੂੰ ਨੰਨ ਰਣੀ ਦੇ ਬਣਾਈ ਐ ਆਪ ਦਾ ਰੂਪ ਤੈਨੂੰ ਬਣਾਇਆ ਹੈ ਉਸ ਪਰਮੇਸ਼ਰ ਨੂੰ ਸਮਨ ਕਰ ਕਿਉਂ ਭੁੱਲਿਆ ਫਿਰਦਾ ਹੈ ਤੇਰਾ ਉਧਾਰ ਹੋ ਜਾਏਗਾ ਜਤਮਾਨ ਨਾਮ ਏਕ ਅਪਾਰ ਮੇਰੇ ਪਿਆਰੇ ਬਣੋ ਇੱਕ ਕਾਲਪੁਰਖ ਦਾ ਨਾਮ ਜਪਿਆ ਕਰ ਉਹਰ ਕਿੰਤੀ ਦੇ 12 ਵਾਰ ਤੋਂ ਰਹਤ ਹੈ ਪ੍ਰਾਨ ਮਨ ਤਨ ਜਿਨਹਿ ਦਿੱ ਜਿਨਹੇ ਦੀ ਆ ਇਹਨੂੰ ਪ੍ਰਾਨ ਦਿੱਤੇ ਹੈ ਸਾਹ ਤੋਂ ਬਿਨਾਂ ਤਾਂ ਮਰਦਾ ਹੋਣਾ ਕਿ ਅਤੇ ਮਨ ਜਿਸ ਨੂੰ ਦਿੱਤਾ ਸਕਲ ਪਹੁੰਚਾਉਣ ਵਾਸਤੇ ਤਨ ਦਿੱਤਾ ਜਿਨ ਸਰੀਰ ਸੇਵਾ ਕਰਨ ਵਾਸਤੇ ਜੀਰ ਦਾ ਆਧਾਰ ਰੋਸ ਨੂੰ ਸ਼ਿਰਦੇ ਦਾ ਆਸਰਾ ਸਮਝੋ ਸ਼ਿਰਦੇ ਦਾ ਆਸਰਾ ਰੂਪ ਬਣਾਓ ਉਸ ਪਰਮੇਸ਼ਰ ਨੂੰ ਰਹਾਉ ਕਾਮ ਕ੍ਰੋਧ ਅਹੰਕਾਰ ਮਾਤੇ ਵੇਹਲਾ ਜਿਵੇਂ ਤੁਸੀਂ ਕੋਈ ਕਾਮ ਦੇ ਫਰਮੇ ਚ ਮਸਤ ਹੋ ਕੇ ਮਾਰੇ ਗਏ ਅਬੇ ਰਾਵਣ ਵਰਗੇ ਨਾਸ ਹੋਗੇ ਪ੍ਰਾਇ ਕਰੰਤਕਣੇ ਕਰਕੇ ਤੂੰ ਕਿਹੜੇ ਬਾਗ ਦੀ ਮੂਲੀ ਐ ਲੋਭ ਕਰਕੇ ਕੈਨੂੰ ਕਿਸ ਪ੍ਰਕਾਰ ਨਾਸ ਹੋਗੇ ਹੰਕਾਰ ਕਰਕੇ ਕਿਵੇਂ ਕਮਲੇ ਹੋ ਕੇ ਮਸਤ ਹੋ ਕੇ ਮਰ ਗਏ ਬਿਆੰਤ ਲੋਕ ਵਿਆਪਿਆ ਸੰਸਾਰ ਸਾਰੇ ਸੰਸਾਰ ਇਹ ਕਾਮ ਕ੍ਰੋਧ ਵਿੱਚ ਲੱਗਿਆ ਹੋਇਆ ਹੈ ਵਿਅੰਗ ਲੋਕ ਕੇ ਵਿੱਚ ਮਾਸੋ ਕੇ ਮਰ ਕੇ ਸ਼ਰਾਬ ਪੀ ਕੇ ਸ਼ਰਾਬੀ ਲੋਕ ਬਹੁ ਸੰਤ ਸਰਣੀ ਲਾਗ ਚਰਣੀ ਮੇਰੇ ਜੇ ਭਾਗ ਹੈ ਸੰਤ ਜਿਨ੍ਹਾਂ ਨੂੰ ਸਵਾਸ ग्रास ਨਹੀਂ ਵਿਸਰਦਾ ਉਸ ਸੰਗਤ ਦੀ ਸ਼ਰਨ ਪੈਣਾ ਕਰ ਆਪਣੀ ਹਉਮੈ ਛੱਡ ਕੇ ਚਰਣੀ ਲੱਗਣਾ ਕਰੋ ਮਿਟੇ ਦੂਸ ਅੰਧਾ ਜਿਹੜਾ ਕੋਈ ਹੁੰਦਾ ਦੁੱਖੋ ਜੰਮਣ ਮਰਨ ਦਾ ਜਿਹੜਾ ਗਿਆਨ ਦਾ ਅੰਧਾਰ ਅંધੇਰਾ ਹੈ ਉਹ ਇਸ ਤਰ੍ਹਾਂ ਮਿਟ ਜਾਏਗਾ ਸਤ ਸੰਤੂਹ ਦਇਆ ਕਮਾਵੇ ਇਹ ਖੁਦ ਰੱਖਣਾ ਸਭ ਤੋਂ ਵੱਡੀ ਚੀਜ਼ ਹੈ ਸੰਤੋਖ ਰੱਖਣਾ ਬੜੇ ਗੁਣ ਹਨ ਬਿਨੋ ਸੰਤੋਖ ਨਹੀਂ ਕੋ ਰਾਜ ਸੁਖਮਨੋਰ ਸੁਖਿ ਸਭ ਕਾਜ ਹੈ ਸਭ ਤੋਂ ਬਗਾਇ ਦਿਨ ਸੱਚੀ ਹੋਏ ਕੈਸੇ ਮਾਰ ਸਤ ਰੱਖੇ ਕੋ ਬਗਾਇ ਇਸਤਰੀ ਸਤੀ ਕਿਵੇਂ ਹੋ ਸਕਦੀ ਹੈ ਪੰਡ ਦੇਖੋ ਇਹ ਵਿਚਾਰ ਅੱਗ ਚ ਪੈਣੇ ਕਰਕੇ ਤਾਹੀਂ ਸਤੀ ਬਣਿਆ ਜਾਂਦਾ ਜੋ ਪਤੀ ਵਰਤ ਘਰੋਂ ਰੱਖਦੀ ਹੈ ਉਹ ਸਤੀ ਹੁੰਦੀ ਹੈ ਅਨਸੂਆ ਸੱਤ ਵਾਲੀ ਸੀ ਇਹਦੇ ਸਤ ਨੂੰ ਤੋੜਨ ਨੂੰ ਆਸਤੇ ਲਕਸ਼ਮੀ ਨੇ ਅਤੇ ਪਾਰਵਤੀ ਨੇ ਤੇ ਬ੍ਰਹਮਾਣੀ ਨੇ ਜਦਨ ਕੀਤੇ ਇਹਨਾਂ ਨੂੰ ਪਤਿਆਂ ਨੂੰ ਪ੍ਰੇਰ ਕੇ ਕਹਿਨੀਆ ਇਹਦਾ ਸੱਤ ਤੋੜਦੇ ਹੋ ਅਨਸੂਆ ਦੇ ਪੁੱਤ ਤੇਰੀ ਜਿਹੜੀ ਮਾਂ ਹੈ ਇਹ ਕੋਈ ਬਾਹਰੀ ਵਡਿਆਈ ਹੋ ਰਹੀ ਸਾਡੀ ਏਡੀ ਵਡਿਆਈ ਨਹੀਂ ਜਿੰਨੀ ਇਹਦੀ ਵਡਿਆਈ ਹੈ ਇਹਦਾ ਸੱਤ ਤੋੜੋ ਇਹ ਤਿੰਨੇ ਮੂਹਰ ਤੋਂ ਘੰਕਾਰ ਨੂੰ ਆ ਕੇ ਸ਼ਿਵ ਜੀ ਤੇ ਵਿਸ਼ਨੂੰ ਤੇ ਬ੍ਰਹਮਾ ਗਏ ਅਨਸੂਆ ਨੂੰ ਕਹ ਜੇ ਮੈਂ ਸੱਤੀਆਂ ਤੁਸੀਂ ਬਾਲਕ ਬਣ ਜਾਓ ਇਹ ਤਿੰਨੇ ਹੀ ਬਾਲਕ ਬੋਨੇ ਪੁੱਛੜ ਚੱਕੀ ਫਿਰੇ ਫਿਰੋਂਦੀਆਂ ਫਿਰਨੂੰ ਲక్ష్ਮੀ ਰੋਂਦੀ ਫਿਰੇ ਵੀ ਸਾਡਾ ਪਤੀ ਇਸੇ ਤਰ੍ਹਾਂ ਰੋਂਦੀ ਫਿਰੇ ਬ੍ਰਹਮਾਣੀ ਤੇ ਐਵੇਂ ਪਾਰਵਤੀ ਵੀ ਸਾਡੇ ਉਹੋ ਹੀ ਬਣਾ ਦੇ ਇਸ ਪ੍ਰਕਾਰ ਦੀ ਫੇਰ ਦੁਬਾਰਾ ਮੋਹ ਕਰਨ ਵਾਸਤੇ ਭੇਜੇ ਇਹ ਲੱਗੀ ਸ਼ਰਾਵ ਦੇ ਨੂੰ ਫਿਰ ਦਰਦਾ ਵਿਸ਼ਨੂੰ ਤਾਂ ਬਰੋਟਾ ਬਣ ਗਿਆ ਵਰਮਾ ਪਿੱਪੜ ਬਣ ਗਿਆ ਤੇ ਦਰਦਾ ਸ਼ਿੰਗ ਜੀ ਨਿੰਮ ਬਣ ਗਿਆ ਉਦੋਂ ਦੇ ਲੋਕ ਤਰਗੇ ਇਹਨੂੰ ਪਾਣੀ ਪਾਉਂਦੇ ਫਿਰਦੇ ਆ ਤੋ ਇਹ ਹੈ ਜੋ ਸਤ ਵਾਲੀਆਂ ਬੀਬੀਆਂ ਲੜਕੀਆਂ ਹੁੰਦੀਆਂ ਜਿਹੜੀਆਂ ਸੱਤਨ ਹੁੰਦੀਆਂ ਸਤ ਰੱਖਣਾ ਯੋਗ ਹੈ ਜਿਵੇਂ ਅਨਸੂਆ ਨੇ ਸਤ ਰੱਖਿਆ ਸੀ ਹਾਂ ਜੀ ਸੰਤੋਖ ਇਸ ਸੰਤੋਖੀ ਹੋਣਾ ਚੋਲਕਰੀ ਸੀ ਜਿਵੇਂ ਸੰਤੋਖ ਰੱਖਿਆ ਸੀ ਪੱਦੰਦੇ ਭੁੱਖਿਆਂ ਨੂੰ ਇਹਨਾਂ ਨੂੰ ਕੀੜਿਆਂ ਦੇ ਘੌਂ ਦੇ ਵਿੱਚੋਂ ਸੱਧੂ ਮਿਲੇ ਉਹ ਸੱਤਿਆਂ ਨੂੰ ਰਗੜ ਕੇ ਦੋ ਆਪਸੀ ਇੱਕ ਆਪ ਦੇ ਦੇ ਘਰ ਵਾਈ ਤੇ ਇੱਕ ਪੁੱਤ ਤੇ ਇੱਕ ਨੂੰ ਚਾਰ ਸਨ ਤਾਂ ਇਹੋ ਭਾਗ ਪਰਮੇਸ਼ਰ ਨੇ ਨਿਯਤ ਕੀਤਾ ਜੋ ਪਰਵੇਸ਼ਿੰਨ ਦੇ ਵਿੱਚ ਰੱਖਿਆ ਮਾਰਾ ਨੂੰ ਉਸ ਦਿਨ ਇੱਕ ਨਾਮ ਕੇਂਦਰ ਨਾ ਉਹ ਰਖਾ ਕਰਕੇ ਆਵੇ ਆ ਕੇ ਕਹਿਣ ਲੱਗੇ ਸਾਜਿਗ ਦੇ ਵਿੱਚ ਹੀ ਹੋਇਆ ਚੁੰਕ ਨਹੀਂ ਕਹਿੰਦੇ ਜੀ ਮੈਨੂੰ ਤਾਂ ਭੁੱਖ ਲੱਗੀ ਹੈ ਪੰਜਾਂ ਦੇ ਛੱਗਿਆ ਛੱਕੇ ਫਿਰ ਮਹਾਰਾਜ ਸਾਹਿਬ ਜੀ ਨੇ ਉਸ ਵਕਤ ਨੂੰ ਰਿੱਧੀਆਂ ਸਿੱਧੀਆਂ ਸਾਰੀਆਂ ਬਖਸ਼ਤੀਆਂ ਕਿਉਂ ਚੁੰਕ ਨਹੀਂ ਖੀ ਸੰਤੋਖੀ ਮੰਨਿਆ ਗਿਆ ਕੋ ਇਹੋ ਜਿਹਾ ਸੰਤੋਖ ਰੱਖਣਾ ਸਾਥੇ ਸੰਕੋਹ ਦਇਆ ਕਰਨੀ ਜਿਵੇਂ ਸਿੰਘਾਂ ਨੇ ਕਤਤਾਂ ਦੇ ਭੁੱਖਿਆਂ ਨੇ ਜਾ ਕਰਕੇ 18000 ਲੜਕੀ ਜਿਹੜੀ ਸੀ ਵੱਲੋਂ ਕੇ ਹੈ ਤੋਂ ਛੁਡਾਈ ਸੀ ਜਦਵਾਨਿਆਂ ਦੇ ਪਾਸੋਂ ਤੇ ਜਿਆਦੇ ਪਾਸੋਂ ਫੇਰ ਪ੍ਰਸ਼ਾਦਾ ਛਕਿਆ ਸੀ ਇਸ ਪ੍ਰਕਾਰ ਸਾਖੀ ਇਹਦਾ ਨਾਮ ਦਇਆ ਹੈ ਇਹਦਾ ਨਾਮ ਹੈ ਨਹੀਂ ਅੱਖਾਂ ਦੇ ਮੂੰਹ ਅੱਗੇ ਪੱਟੀ ਬੰਨ ਛੱਡਨੀ ਪੂਜਾ ਨੂੰ ਸੋ ਦਇਆ ਹੈ ਜਿਹੜਾ ਜੀਵਾਂ ਦੀ ਰੱਖਿਆ ਕਰਨੀ ਹੈ ਇਹਨਾਂ ਗੁਣਾਂ ਨੂੰ ਕੁਮੰਗਾ ਕਰੇ ਇਹੇ ਕਰਮੀ ਸਾਰ ਜਿਹੋਈ ਕਰਮੀ ਕਮਾਈ ਸਾਰ ਸ੍ਰੇਸ਼ਟ ਹੈ ਆਪ ਸ਼ੁੱਧ ਸਭ ਹੋਏ ਰੇਨਾ ਆਪਾ ਭਾਵ ਸਭ ਕੋ ਸਾਰਿਆਂ ਦੇ ਚਰਨਾਂ ਦੀ ਧੂੜ ਹੋਵੇ ਜਿਸ ਦੇ ਪ੍ਰਭ ਨਿਰੰਕਾਰ ਨਰੰਦਰੰਕਾਰ ਪਰਮੇਸ਼ਰ ਦਾਤ ਬਖਸ਼ ਦੇਵੇ ਉਹ ਦਾਤ ਪ੍ਰਾਪਤ ਕਰ ਸਕਦਾ ਹੈ ਜੋ ਦੀਸਾ ਤੋ ਸਗਲ ਤੂ ਹੈ ਜੇ ਪਰਮੇਸ਼ਰ ਫੇਰੇ ਬ੍ਰਹਮ ਬ੍ਰਿਸ਼ਟੀ ਜਾਗਦੀ ਹੈ ਜੋ ਕੁ ਦਿਖ ਰਿਹਾ ਸਭ ਆਪਣਾ ਆਪ ਰੂਪ ਤੂੰ ਹੈ ਪਰਮੇਸ਼ਰ ਬਸ ਰਿਆ ਪਸਾ ਜਿੰਨਾ ਸਾਰਾ ਪਸਾਰਾ ਦਿਖ ਰਿਹਾ ਤੂੰ ਆਪ ਹੈ ਭਗਤੀ ਦੇ ਲਬੇੜ ਕੇ ਬਚਨ ਕਹਿ ਰਹੇ ਹਨ ਅਹਕਾਰੀ ਦੇ ਤਾਂ ਹੀ ਤੇਰਾ ਹੀ ਸਰੂਪ ਹੈ ਜੋ ਸਾਰਾ ਪਸਾਰਾ ਪਸਰਿਆ ਹੋਇਆ ਹੈ ਕਹੋ ਨਾਮ ਰਹਾ ਵਾ ਕੋ ਜਾਣ ਕੇ ਤਤੁ ਮਹੀ ਮਹਾਵਾਕ ਸ਼ਾਮੇ ਦਾ ਇਵੇਂ ਇਸ ਪ੍ਰਕਾਰੇ ਵਾਖ। ਪਵਨ ਨਾਨਕ ਗੁਰ ਧਰਮ ਕਟਿਆ। ਸਬਦ ਗੁਰੂ ਕਾਹੇ ਕਹਿੰਦੇ ਗੁਰਾਂ ਨੇ ਇਸ ਪ੍ਰਕਾਰ ਧਰਮ ਕੱਟ ਦਿੱਤਾ। ਸਗਲ ਬ੍ਰਾਹਮਣੋ ਕੀਚਾ। ਸਾਰੇ ਬ੍ਰਹਮ ਆਤਮਾ ਪਰਮੇਸ਼ਵਰ ਹੀ ਵਿਚਾਰਦੇ ਹੋ। ਸ੍ਰੀ ਰਾਗ ਰਹਾਤਾ ਪੰਜਵਾ। ਸੁਕਿਰਤ ਸੁਕਿਰਤ ਮੰਧੇ ਸੰਸਾਰ ਸਗ ਲਾਣਾ। ਸ੍ਰੀ ਮਹਾਰਾਜ ਭਗਤ ਬਹੁਤ ਕਹੌਂਦੇ ਐ। ਹਜੂਰ ਕਹਿੰਦੇ ਹਨ ਜੋ ਕਿ ਸੋਚੇ ਕਿ ਮੈਂ ਦੇਖ ਸੰਸਾਰ ਸਿਗਲਾਣਾ ਜੋ ਕਿ ਤੇ ਮੈਂ ਖੋਟੇ ਕੰਮ ਕਰੇ ਹਨ ਇਹ ਸੁਖਿਰਤ ਮੈਂ ਪੁੰਨ ਕੰਮ ਕੀਤੇ ਹਨ ਕਿਉਂ ਪਾਪ ਪੁੰਨ ਦੇ ਅੰਦਰ ਦੁਕਿਦ ਖੋਟੇ ਕੰਮ ਕਰਨੇ ਦੀ ਆਦਤ ਕਰਨਾ ਕਿਸੇ ਨੂੰ ਦੁੱਖ ਦੇਣਾ ਕਿਸੇ ਦਾ ਖੂਨ ਨਿਜੋੜ ਕੇ ਲਹੂ ਪੀਣਾ ਧਨ ਇਕੱਠਾ ਕਰਨਾ ਕਿਸੇ ਨੂੰ ਸੁਖੇ ਚੰਗੇ ਸੇ ਕਾਮ ਕਰਮ ਕਰਨੇ ਕਿ ਮੈਂ ਇਹ ਕਰਮ ਕੀਤੇ ਜਨਮ ਕੀਤੇ ਹੈ দান ਕੀਤੇ ਹੈ ਇਹਨਾਂ ਦੇ ਮੱਦੇ ਸੇ ਕਾਮੀ ਤੇ ਪਾਪੀ ਇਨਾਂ ਦੇ ਮੱਦੇ ਵਿੱਚ ਸਾਰਾ ਸੰਸਾਰ ਸਗ ਸੰਸਾਰ ਸਗ ਲਾਣਾ ਸਾਰਾ ਸੰਸਾਰ ਸਗ ਲਾ ਆਣਾ ਆਇਆ ਹੋਇਆ ਹੈ ਪਾਪੁੰਯੇਂਦਰੀ ਦੋਹੂ ਤੇ ਰਹਤ ਭਗਤ ਹੈ ਦੋਹੂ ਤੇ ਰਹਤ ਜਿਹੜਾ ਮੰਦ ਕਰਮੋ ਕਾ ਹੀ ਨਾ ਕਰੇ ਪਾਪ ਨਾ ਕਰੇ ਖੋਟਾ ਕੰਮ ਨਾ ਕਰੇ ਤੇ ਸੁਖੇ ਸੁਲਾ ਹੰਕਾਰ ਨਾ ਕਰੇ ਪੁੰਨ ਕਰਕੇ ਕਰ ਪੁੰਨੋ ਨੀ ਸੁਦਾਈ ਹੈ ਪਵਿੱਤਰ ਕੰਮ ਕਰਕੇ ਨੀਵਾ ਸੁਦਾਵੇ ਆਪ ਨਾ ਕੁਝ ਬਣੇ ਇਸ ਬਰਕਾਤ ਹੈ ਚੰਗੇ ਕੰਮ ਦੀ ਹੰਗਤਾ ਤੋਂ ਤੇ ਭੈੜੇ ਕਰਮਾਂ ਦੀ ਕੁਸੰਗਤ ਤੋਂ ਰਹਿਤ ਭਗਤ ਹੈ ਉਹਦਾ ਨਾਮ ਭਗਤ ਹੈ ਜਿਹੜਾ ਮੰਨ ਕਰਮ ਕਰਦਾ ਇਹ ਵੀ ਕੰਮੇ ਕਰਮਾਂ ਦਾ ਮਾਨ ਨਹੀਂ ਕਰਦਾ ਹੈ ਕੋਈ ਵਿਦਾ ਜਾਣ ਕੋਈ ਕੋਈ ਵੀ ਐਸਾ ਜਾਣਿਆ ਜਾਂਦਾ ਹੈ ਹਰ ਇੱਕ ਨਹੀਂ ਹੈ ਫਾਤੁਰ ਸਰਬੇ ਸਮਾਨ ਉਹਨਾਂ ਦੀ ਦਿੱਖੀ ਖੁੱਲ ਜਾਂਦੀ ਦਿੱਖੀ ਹੋ ਜਾਂਦੀ ਹੈ ਉਹ ਵੇਖਦੇ ਕਿ ਫਾਤੁਰ ਸਰਮ ਦਾ ਸਵਾਮੀ ਪਰਮੇਸ਼ਰ ਫਾਤੁਰ ਦੇ ਸਮਾਨਾ ਸਮਾਇਆ ਹੋਇਆ ਹੈ ਕਿਹਨੂੰ ਮੁਰਾ ਚਾਹੀਏ ਕਿਹਨੂੰ ਭਲਾ ਚਾਹੀਏ ਕੀ ਕਹੋ ਸੁਣੋ ਸੁਆਮੀ ਜੇ ਸੁਆਮੀ ਕੀ ਕਹੀਏ ਕਿਸੇ ਨੂੰ ਮੰਦਾ ਜੀ ਕਿਸੇ ਨੂੰ ਕਹੀਏ ਚੰਗਾ ਉਹ ਵੱਡ ਪੁਰਖ ਸੁਜਾਣਾ ਵੱਡਿਆਂ ਤੋਂ ਵੱਡਾ ਪੁਰਖ ਪੂਰਨ ਹੈ ਸੁਜਾਣਾ ਅੰਤਯਾਮੀ ਹੈ ਘਰ ਘਰ ਵੀ ਜਾਣਣ ਵਾਲਾ ਹੈ ਰਹਾਉ ਮਾਨ ਅਭ ਮਹਾਨ ਮੰਦੇ ਜੀ ਨੂੰ ਕੋਈ ਇੱਛਾ ਹੈ ਕਿ ਮੇਰਾ ਸਤਕਾਰ ਲੋਕ ਕਰਨ ਜਿਵੇਂ ਜੱਥੇ ਚ ਜਾਂਦੇ ਹੁੰਦੇ ਸੀ ਜਦੋਂ ਕਈ ਦੀ ਛੁਟਕੇ ਆਉਂਦੇ ਸੀ ਜਿੱਥੋਂ ਤੋਂ ਉਹ ਜਿੱਨਾ ਚੋਂ ਉਹਨਾਂ ਨੂੰ ਗਿਲੂਸੇ ਨਾਲ ਲਗਾਇਆ ਜਾਵੇ ਕੱਢ ਕੇ ਨਾਲ ਜਾਂ ਤੇਸੋਂ ਤੇ ਬੈਠੇ ਭੁੱਖੇ ਬੈਠੇ ਰਹਿੰਦੇ ਸੀ ਫੇਰ ਉਹ ਜਰੂਰ ਕੱਢਣਾ ਤੇ ਫਿਰ ਖੁਸ਼ ਹੋ ਕੇ ਉਹਨਾਂ ਨੂੰ ਜਾਣਾ ਇਸ ਤਰ੍ਹਾਂ ਮਾਣ ਵੀ ਜਿਸਦੇ ਅੰਮ੍ਰਿਚਾ ਹੈ ਤੇ ਉਹ ਮਾਣ ਆਪ ਦੇ ਗੁਨਾ ਦਾ ਹੰਕਾਰ ਕਰਦਾ ਕਿ ਮੇਰੇ ਵਰਗਾ ਕੋਈ ਨਹੀਂ ਇਸ ਪ੍ਰਕਾਰ ਮਾਣ ਆਪ ਦੇ ਆਦਮ ਦੀ ਲੋੜ ਵਾਲਾ ਤੇ ਦੂਸਰੇ ਨਰਾਜ਼ਗੀ ਕਰਨ ਵਾਲਾ ਤੇ ਹੰਕਾਰ ਕਰ ਰਹਿਣ ਵਾਲਾ ਮੰਨ ਦੇ ਜਿਹੜਾ ਇਹਨਾਂ ਦੋਹਾਂ ਹਾਲਤਾਂ ਜੁੜਦਾ ਹੈ ਹੰਕਾਰ ਕਰਦਾ ਹੈ ਗੁਨਾ ਦਾ ਜੇ ਨਾਲ ਸਰਕਾਰ ਚਾਹੁੰਦਾ ਹੈ ਉਹ ਸੇਵਕ ਨਹੀਂ ਉਹ ਸੇਵਕ ਨਹੀਂ ਬਣ ਸਕਦਾ ਸੇਵਕ ਉਹ ਸਰਬ ਜਿਹੜਾ ਮਾਨਵੀ ਇੱਛਾ ਨੂੰ ਰੱਖੇ ਤੇ ਗੁਣਾਂ ਦਾ ਮਹਾਨਾ ਹੋਵੇ ਹਿਰਦੇ ਵਿੱਚ ਤੇ ਕਿਹਦੀ ਗਿਆਬਰੀ ਨਾ ਕਰੇ ਤੇ ਆਪਦੇ ਮਾਨ ਦੀ ਇੱਛਾ ਦਾ ਰੱਖੇ ਤਤ ਸੰਦਾਰਸੀ ਸੰਤੋ ਇਹ ਸੰਤ ਜਿਹਨੋਂ ਤਤ ਸਰੂਪ ਦੇ ਸੰਮੁਖ દર્ਸ਼ਨ ਕਰਨ ਵਾਲਾ ਕੀ ਕੋਈ ਆਵਾਗੂ ਦੇ ਨਜ਼ਾਰੇ ਵੇਖਣ ਵਾਲਾ ਕੋਈ ਕੋ ਤਮੰਦਾਹੀ ਸਤ ਸੂਗ ਦਾ ਸੰਕਪਰਸ਼ੀ ਸਾਰਿਆਂ ਦੇ ਉਹ ਜਪੁ ਜਾਈਆ ਤਤ ਤੋਹੀ ਐਸੇ ਸੂਗ ਨੂੰ ਸੰਕ ਦੇਖਣ ਵਾਲਾ ਇਹ ਸੰਤਨ ਕੋਈ ਕੁਰੂਣਾ ਦੇ ਮੰਦਾਹੀ ਵਿੱਚੋਂ ਹੈ ਨਹੀਂ ਤਾਂ ਸਾਰੀ ਦੁਨੀਆ ਦੇ ਅੰਦਰ ਆਪ ਦੀ ਪਈ ਹੋਈ ਆਪ ਬਣ ਬਣ ਕੇ ਮੁਖਾਦੇ ਆ ਕਹਾਜੋ ਕਿ ਨਹੀਂ ਕਹਾਇਆ ਸਭ ਕਹਤੇ ਹੋਇਆ ਕਹਾਇਆ ਸੱਤ ਕੋਈ ਨਹੀਂ ਤਹੋਂਦਾ ਜੀ ਨੂੰ ਵੇਖੀਏ ਸੱਤੋ ਪੀਸਨ ਕਪੜੀ ਜੁੱਤੇ ਸੋਨੇ ਖਵਾ ਬਣੇ ਰਹਿੰਦੇ ਹਨ ਕਾਹਨ ਕਹਾਵਲ ਇਹੋ ਪੀੜਤ ਕਰਲਾ ਜਿਹੜਾ ਤੈਨੂੰ ਮੈਂ ਵੀ ਸੇਵਕਾਂ ਮੈਂ ਬ੍ਰਹਮ ਰੂਪ ਹਾਂ ਨਾ ਹੋ ਰਹਾਂ ਅੰਗਰਮਸਮੀ ਐ ਅਗੇ ਹਾਂ ਜੀ ਤੁਸੀਂ ਅੰਗਰਮਸਮੀ ਐ ਕਿਉਂ ਕਹਿ ਲੈਣਾ ਆਪਦੀ ਜਿਮਾਂ ਤੋਂ ਆਪ ਆਪ ਦੇ ਸੀਤ ਪ੍ਰਸਾਦ ਖਾਣ ਆਵੇ ਸੇਵਕਾਂ ਦੇ ਕਾਸ ਤੇ ਕਹਾ ਲੈਣਾ ਉਹਨਾਂ ਦੇ ਗੂੜ ਚਤੂਆਂ ਦੇ ਕਾਸੋਂ ਇਹ ਸਾਡੇ ਸਭ ਨੂੰ ਆ ਰਿਹਾ ਰਾਤ ਨੂੰ ਦੇ ਅੱਡ ਹੋ ਜਾਂਦੀ ਐ ਸਿਰ ਅੱਡ ਹੋ ਜਾਂਦਾ ਹੈ ਪਾੜ ਅੱਡ ਹੋ ਜਾਂਦੇ ਲੱਤਾਂ ਅੱਡ ਹੋ ਜਾਂਦੀ ਐ ਸਵੇਰੇ ਫੇਰ ਜੁੜ ਪੈਂਦੇ ਐ ਇਸ ਪ੍ਰਕਾਰ ਕਹਿਣ ਤੇ ਕਹਾਉਣ ਵਾਲਾ ਜਿਹੜਾ ਕੰਮ ਐ ਇਹੋ ਕੀਰਤ ਕਰਲਾ ਇੰਨਾ ਆਪ ਦੀ ਵਡਿਆਈ ਵਾਸਤੇ ਲੋਕਾਂ ਨੇ ਕਰਲਾ ਰਾਹ ਬਣਾਇਆ ਹੋਇਆ ਐ ਇਸ ਰਾਹ ਵਿੱਚ ਮੇਰੀ ਵਡਿਆਈ ਕੀ ਆਪ ਕੋਈ ਵਡਿਆਈ ਨਾ ਕਰੇ ਉਹ ਆਪ ਦੇ ਮੂੰਹੋਂ ਆਪ ਹੀ ਵਡਿਆਈ ਕਰੀ ਜਾਂਦੇ ਜਿਹਦੇ ਦੋ ਚਾਰ ਸੇਵ ਕੋਣ ਉਹ ਮਿਲ ਕਰਕੇ ਮੁਜਾਰਤੀ ਬਣਾਈ ਹੈ ਉਹਦੇ ਵਡਿਆਈ ਕਰਾ ਲੈਂਦੇ ਆ ਇਹ ਵਡਿਆਈ ਕਰਨ ਦੇ ਕਰਨਾ ਰਾਹ ਫੜਿਆ ਹੋਇਆ ਲੋਕਾਂ ਨੇ ਇੱਕ ਮਨਸਾਹੇ ਇਲਾਕੇ ਚ ਮਸੰਦ ਐਸੇ ਨਹੀਂ ਗਿਆ ਉੱਥੇ ਇੱਕ ਜੋਗੀ ਸੀ ਉਹ ਨਗਰਬੰਦ ਕਰਕੇ ਕਦੇ ਕੁਝ ਕਰ ਲਿਆ ਕਰੇ ਕਦੇ ਕੁਝ ਕਰ ਲਿਆ ਕਰੇ ਇੱਕ ਦਿਨ ਦੀ ਗੱਲ ਆ ਉਹ ਕਹਿੰਦਾ ਮੈਂ ਬ੍ਰਹਮ ਹਾਂ ਉਹਦੇ ਚੇਲੇ ਕਹਿੰਦੇ ਕਿ ਤੁਸੀਂ ਬਾਵਾ ਜੀ ਕਿਵੇਂ ਬ੍ਰਹਮ ਕਹਿੰਦੇ ਬ੍ਰਹਮ ਦਾਤੂ ਉਪਰਾੰਤ ਨਹੀਂ کہنا میرے بھی ہڈ نہیں نجر بند کر کے لوگوں بھی ہڈ پیر وکو وکرے کر کے ہاتھ تھے پھر وہ کہنا میں برہم ہاں وہ ویلے کہ ہاں جی ہوں تھی برہم ہوں ٹھیک ہوں من لیا جڑا وہ مستانہ سنگھ دی گیا ویخو آتے بھی جو بھی کلا والا سنی لے ویے وہ کہنے لگا بھائی میں برہم ہے ہاں. برہم بچتا ہنگتا ہی نہیں تیرے اندر ہوما کیوں فردی ہے ਉਹ ਕਹਿਣ ਲੱਗੇ ਕਿ ਭੰਗ ਤਾਂ ਮੈਂ ਜਦੋਂ ਬ੍ਰह्म ਹੋਇਆ ਮੈਂ ਕਰਾਂ ਇਹ ਕਹਿਣ ਲੱਗਾ ਵੇਖੋ ਸੱਜਰੂ ਨਾਨਕਦੇਵ ਦੇ ਬਚਨ ਹੈ ਨਿਮਖ ਨਿਉ ਕਾਲ ਸਰੀਰ ਪਟਾਵਾਂ ਤੋ ਵੀ ਹਉਮੈ ਮੈਨ ਨਾ ਜਾਗੈ ਇਹ ਰਤੀ ਰਤੀ ਜਿੰਨਾ ਕੋਈ ਸੀਦੀ ਕਟਾ ਲਵੇ ਤੂੰ ਤਾਂ ਮੋਟੇ ਮੋਟੇ ਹੱਡ ਮੱਖੋ ਮੱਖੇ ਕਰਕੇ ਮਜ਼ਰਬੰਦ ਕਰਕੇ ਸਾਨੂੰ ਖਾਏ ਹੈ ਹਉਮੈ ਦੀ ਮੈ ਨਹੀਂ ਜਾਂਦੀ ਜਿੰਨਾ ਚਿਰ ਹਉਮੈ ਹੈ ਉਹਨਾਂ ਚਿਰ ਪ੍ਰਮੇਸ਼ਰ ਦਾ ਰੂਪ ਨਹੀਂ ਹੁੰਦਾ ਇਹ ਕਹਿੰ ਲਗਾ ਕਿ ਗੁਰੂ ਨਾਨਕ ਸਾਹਿਬ ਦੀ ਵਡਿਆਈ ਸੀ ਕਹਿੰਦੇ ਅਸੀਂ ਫਿਰ ਉਸੇ ਨੂੰ ਮੰਨਦੇ ਕੈਨੂੰ ਨਹੀਂ ਮੰਨਦੇ ਸੁਣ ਕੇ ਕਹਿੰਦਾ ਸਿੱਖ ਕਿਹੜੀ ਮਿੱਟੀ ਦੇ ਬਣਾਏ ਐ ਇਹ ਕਿਸੇ ਤੇ ਵੀ ਭਰੋਸਾ ਨਹੀਂ ਕਰਦੇ ਮੈਂ ਵੇਖੋ ਹੱਡ ਪੈਰ ਵੱਖੋ-ਵੱਖਰੇ ਕਰਕੇ ਖਾਦੇ ਫੇਰ ਵੀ ਮੈਨੂੰ ਇਹ ਬ੍ਰਹਮ ਮੰਨਣ ਨੂੰ ਪਿਆਰ ਨਹੀਂ ਇਹੋ ਗੁਰੂ ਸਾਹਿਬ ਦੀ ਕਹਾਣੀ ਨੂੰ ਸੁਣੋ ਸੇ ਭਾਈ ਕਹੈਨ ਕਹਾਵਲ ਇਹੋ ਪੀਰਤ ਕਰਲਾ ਜਿਹੜਾ ਆਪ ਮੈਂ ਬ੍ਰਹਮ ਹੂੰ ਇਹ ਕਹ ਲੈਨੇ ਲੋਕਾਂ ਤੋਂ ਇਹ ਜੋ ਫੀਰ ਦੀ ਵਡਿਆਈ ਦਾ ਕਰਲਾ ਰਸਾ ਬਣਾਇਆ ਹੋ ਲੋਕਾਂ ਨੇ ਰਸਤਾ ਕਟੜਿਆ ਹੋਇਆ ਹੈ ਇਸ ਨਾਲ ساری ਦੁਨੀਆ ਕਹਿ ਲਿਆ ਕਹਾ ਲਿਆ ਵੀ ਅਸੀਂ ਖੁਦ ਖੁਦਾ ਆਏ ਇਹੋ ਫੀਰ ਦੀ ਦਾ ਕਰਲਾ ਰਸਤਾ ਬਣਾਈ ਬੈਠੇ ਹੈ ਬਾਤ ਨੂੰ ਕਹਿਣ ਤੇਨ ਮੁਕਤ ਜਿਹੜਾ ਕਸ਼ਮ ਕਰਨਾ ਆਪ ਦੀ ਵੇਲੋਂ ਮੈਂ ਬ੍ਰਹਮ ਹੋਰ ਤੇ ਕਹਿ ਦੇਣਾ ਸੇਵਕਾਂ ਨੇ ਵੀ ਤੂੰ ਬ੍ਰਹਮ ਹੈ ਇਹਨਾਂ ਦੁਹਾ ਤੋਂ ਮੁਕਤ ਹੋਣਾ ਜਿਹੜਾ ਕੋਈ ਮੁਸ ਕੋਈ ਵਿਰਲਾ ਕੋਈ ਗੁਰਮਖੀ ਜਿੰਦre ਹਉਮੈ ਨਹੀਂ ਹੈ ਜਿੰਦre ਕੋਈ ਉਹ ਮਹਾਰਤ ਆਵਾ ਕੋਈ ਕੋਈ ਗੁਰਮਖੋਤਕਦਾ ਨਹੀਂ ਤਾਂ ਸਾਰੇ ਰੱਬ ਹੀ ਬਣੇ ਬੈਠਿਆ ਜਿਹਨੂੰ ਉੱਚੀਏ ਕੋਈ ਵੀ ਸਾਡੀ ਨਹੀਂ ਕਹਾਂਦਾ ਗਤ ਅਵਗਤ ਕਸ਼ ਨਦਰ ਨਾ ਆਇਆ ਗੁਰੂ ਕੋਨੇ ਵੀ ਮਾਰੇ ਗਤੀ ਹੋ ਕੇ ਅਵਗਤ ਹੋ ਕੇ ਮਰਨ ਕੇ ਜਿਹੜੇ ਹੰਕਾਰ ਕਰਦੇ ਐ ਮਾਰੇ ਕਹਿੰਦੇ ਜਿਹੜੇ ਗੁਰਮਖੋਨੇ ਨਿਗਾਹ ਜੀ ਨਹੀਂ ਕੋਈ ਕੀ ਕੀ ਗਤੀਏ ਤੇ ਕੀ ਕੀ ਅਵਗਤੀਏ ਵਾਹਿਗੁਰੂ ਦਾ ਰੂਪ ਹੀ ਦੇਖਦੇ ਆ। ਗਤ ਗਿਆਨ ਤੇ ਅਵਗਤ ਅਗਿਆਨੀ, ਗਿਆਨੀ ਤੇ ਅਗਿਆਨੀ ਵੀ ਉਹਨਾਂ ਦੀ ਨਿਗਾਹ 'ਚ ਕੁਝ ਨਹੀਂ ਆਉਂਦਾ। ਸਾਰੇ ਪਰਮੇਸ਼ਰ ਹੀ ਦੇਖਦੇ ਆ। ਗਤ ਪ੍ਰਾਪਤੀ ਤੇ ਅਵਗਤ ਨਾ ਪ੍ਰਾਪਤੀ ਵੀ ਉਹਨਾਂ ਦੀ ਕੋਈ ਨਿਗਾਹ 'ਚ ਨਹੀਂ ਆਉਂਦੀ। ਸੋ ਗੱਤ ਗਿਆਨ ਜਿਨ੍ਹਾਂ ਨੂੰ ਅਵਗਤ ਪਰਮੇਸ਼ਰ ਦਾ ਪ੍ਰਾਪਤ ਹੋਇਆ ਹੈ ਉਹਨਾਂ ਦੀ ਦਿੱਤੀ ਜੋ ਦੁੰਦਵਾਦ ਨਹੀਂ ਕੁਝ ਨਜ਼ਰ ਆਇਆ ਸੰਤਨ ਕੀਰੇਣੋ ਨਾਲਕ ਦਾਨ ਪਾਇਆ ਸਤਿਗੁਰੂ ਸਾਹਿਬ ਨੇ ਕਹਿੰਦੇ ਸੰਤਾਂ ਭਗਤਾਂ ਦੀ ਚਰਨਾਂ ਦੀ ਧੂੜ ਬਣ ਕੇ ਉਹਨਾਂ ਨੇ ਪਰਮੇਸ਼ਰ ਦੇ ਪਾਸੋਂ ਇਹ ਉਮਤ ਨਾਮ ਦੇ ਦਾਨ ਨੂੰ ਪਾਇਆ ਤੁਹਾਨੂੰ ਉਹਨਾਂ ਦਾ ਜੀਵਨ ਹੈ ਸ੍ਰੀ ਰਾਮ ਮਹੱਲਾ ਪੰਜਵਾਂ ਘਰ ਸਤਵੋ ਤੇਰੇ ਭੂਸਾ ਪਿਆਰੇ ਲੜ ਲੜਾਇਆ ਸੰਗੂ ਸਾਹਿਬ ਦੀ ਜੀ ਅੰਮ੍ਰਿਤ ਸਰ ਸਾਹਿਬ ਰਾਕੇ ਨੇ ਸਮੇਂ ਉਸ ਵਕਤ ਹਰਮੰਦਰ ਸਾਹਿਬ ਦੀ ਸਾਰੀ ਕੀਤੀ ਜਦੋਂ ਸੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪ੍ਰਕਾਸ਼ ਕੀਤੇ ਉਸ ਦੇ ਖੁਸ਼ੀ ਦੇ ਨਾਲ ਮਹਾਰਾਜ ਜੀ ਨੇ ਸ਼ਬਦੋ ਜਾਰ ਨ ਕੀਤਾ ਹੈ ਸਤ ਗੁਜ ਸਤਵੇਂ ਘਰ ਵਿੱਚ ਤੇਰਾ ਘਰੋਸਾ ਪਿਆਰੇ ਮੈਂ ਲਾੜ ਲੜਾਇਆ ਇਹ ਪਿਆਰੇ ਅਕਾਲ ਪ੍ਰਖਵਾਹੀ ਗੁਰੂ ਤੇਰੇ ਘਰੋਸੇ ਵਿੱਚ ਮੈਂ ਲਾੜ ਲੜਾਇਆ ਇਹ ਸ੍ਰੀ ਮਾਰਾ ਸ੍ਰੀ ਹਰਮੰਦਰ ਸਾਹਿਬ ਦਾ ਰਚਨਾ ਅੰਮ੍ਰਿਤਸਰ ਸਾਹਿਬ ਦਾ ਪੱਕਾ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰਚਨਾ ਇਹ ਲਾੜ ਅਨੰਦ ਦੇ ਵਿੱਚ ਲੜਾਇਆ ਅਨੰਦ ਦੇ ਸਹਿਤ ਹੋਏ ਆ ਇਹ ਲਾੜ ਦੇ ਵਿੱਚ ਚਾਹ ਵਿੱਚ ਆ ਕਰਕੇ ਸਾਨੂੰ ਜੁਹੀ ਲੜਾਇਆ ਹੈ ਅਨੰਦ ਦੇ ਸਹਿਤ ਕੀਤਾ ਹੈ ਇਹ ਬਖਸ਼ੀ ਕੀਤੀ ਹੈ ਉਲਹਾ ਤੂਹ ਤਹ ਬਾਰਕ ਇਸੇ ਤਰ੍ਹਾਂ ਜਿ ਗਿਆਸੂ ਕਹਿੰਦਾ ਗੁਰਾਂ ਦੇ ਅੰਦਰ ਸਤਿਗੁਰੂ ਆਕਾਲ ਪੁਰਖ ਅੰਤਿਯਾਮੀ ਨੂੰ ਸਤਿਗੁਰੂ ਤੁਹਾਡੇ ਭਰੋਸੇ ਵਿੱਚ ਮੈਂ ਮੈਂ ਲਾਡ ਲੜਾਇਆ ਮੈਂ ਸਾਧਨਾ ਦੇ ਲਾਡ ਅਨੰਦ ਵਿੱਚ ਆਪਣੇ ਆਪ ਲੜਾਇਆ ਅਨੰਦੀ ਕੀਤਾ ਹੈ ਮਾਇਆ ਇਸ ਪ੍ਰਕਾਰ ਵਿਰਾਗ ਬੇਵੇਖੋ ਖਰਸੰਪਤੀ ਮੋਖ ਇਛਾ ਸਭੋ ਗਿਆਨ ਮੰਨਣ ਗਿਆਨ ਦੇ ਵਿਆਸਨ ਗਿਆਨ ਸਤੋਗੁਣ ਗਿਆਨ ਸਖਿਆਤ ਦਾ ਗਿਆਨ ਨੂੰ ਕੀ ਲਾਡ ਅਨੰਦ ਵਿੱਚ ਮੈਨੂੰ ਤੁਸੀਂ ਲਗਾਉਣਾ ਕੀਤਾ ਹੈ ਮੰਨਦੀ ਕੀਤਾ ਹੈ ਉਹ ਲੈ ਤੂ ਸਹਾਰਕ ਜਿਸ ਕੇ ਬਾਦਸ਼ਾਹ ਸੀ ਆਪ ਦੇ ਬੱਚੇ ਹਾਂ ਭੁੱਲ ਕਰ ਲੈਨੇ ਤੇਰਾ ਸਿਰ ਨੂੰ ਵਿਸਾਰ ਜਿੰਨੇ ਆ ਕੁੱਕ ਜਾਂਨੇ ਤੇਰੀ ਆਗਿਆ ਨਹੀਂ ਮੰਨਦੇ ਸਿੱਕੇ ਪਾਖਿਆ ਉਹ ਕੁੱਕ ਜਾਂਨੇ ਹਨ ਭੁੱਲ ਬੋਦੀ ਕਰ ਬੈਨੇ ਕਿਉਂ ਕੁ ਥੋੜੀ ਥੋੜੀ ਬਹਾਵੀ ਗਲਤੀ ਅਸੀਂ ਭੁੱਲ ਕੇ ਕਰ ਲੈਨੇ ਆਂ ਭੁੱਲ ਕਰਕੇ ਆਪਦੇ ਨਾਮ ਨੂੰ ਕਿਉਂ ਕੁੱਕ ਜਾਂਨੇ ਗਲਤੀਆਂ ਕਰਦੇ ਆਂ ਫੇਰ ਵੀ ਆਪਦੇ ਬਾਰਕ ਹਾਂ ਊ ਹਰ ਪਿਤਾ ਮਾਯਾ ਜਿਹੜੀ ਆ ਪਾਲ ਤੁਸੀਂ ਸਾਡਾ ਮਾਤਾ ਪਿਤਾ ਆਪ ਹੀ ਹੈ ਆਪੇ ਨੰਨੇ ਤੋਂ ਬਾਦਾਮ ਕਾਰਨ ਹੋਣੇ ਕਰਕੇ ਸੁਹੇਲਾ ਕਹਿਣ ਕਹਾਵਨ ਜਿਹੜਾ ਕਹਿ ਲੈਣੇ ਨੇ ਦੁਨੀਆ ਦੀ ਮੈਬਰੂ ਰੂਪ ਹਾਂ ਤੇ ਬੜਾ ਸੁਖਾਲਾ ਫਿਰ ਇੱਕ ਆਦਮੀ ਕਹਿੰਦਾ ਅਸੀਂ ਬ੍ਰਾਹਮੀ ਐ ਜਿਉਂ ਕਾ ਤਿਉਂ ਬਸ ਇੱਕ ਹੁੰਦਾ ਸੀ ਬੁੱਟਰਾਂ ਵਿੱਚ ਸਾਡ ਉਹ ਕਹਿੰਦੇ ਜਿਉਂ ਕਾ ਤਿਉਂ ਜਿਹਾਂ ਜਹਾਂ ਹੈ ਉਹ ਹਾਏ ਉਹਦਾ ਨਾਲ ਜਿਉਂ ਕਾ ਤਿਉਂ ਸ਼ੰਕਾ ਵੀ ਕਰਤਾ ਸੀ ਇਸ ਪ੍ਰਕਾਰ ਸੁਹੇਲਾ ਤਹਰ ਕਹਾਵਨ ਦੈ ਲੋਰ ਆਮ ਬ੍ਰਹਮ ਰੂਪ ਹੇ ਕਹਾਣ ਕੇੰਿਆਂ ਦੇ ਪਾਸੋਂ ਸੀਧ ਪ੍ਰਸ਼ਾਦ ਚੱਕਣ ਵਾਲਿਆਂ ਦੇ ਪਾਸੋਂ ਕੇ ਬ੍ਰਹਮੀ ਹੈ ਕਿਉ ਕਹਿਣਾ ਕਿ ਕਹਾਣ ਦਾ ਬੜਾ ਸੁਖਾਲਾ ਹੈ ਦੁਨੀਆਂ ਨੇ ਇੱਕ ਰਾਜ ਬਣਾਇਆ ਹੋਇਆ ਹੈ ਤੇਰਾ ਵਿਖੂ ਭਾਵਨ ਇਹ ਪਰਮੇਸ਼ਰ ਜਿਹਾ ਤੇਰਾ ਭਾਵਨ ਭਾਵਨਾ ਪਾਣਾ ਮੰਨਣਾ ਬੜਾ ਕਸ਼ਨਾ ਹੈ ਸੱਤਿਆਂ ਲੋਹਾਂ ਕੇ ਬੈਠ ਕੇ ਫੇਰ ਕਹਿਣਾ ਤੇਰਾ ਪਿਆ ਮਿੱਠਾ ਲਾ ਕੇ ਉਹ ਹਰ ਨਾਮ ਪਦਾਰਥ ਨਾਨਕ ਮੰਗੇ ਇਸ ਪ੍ਰਕਾਰ ਦੇ ਗੁਣ ਹੋਣੇ ਉਪਦੇਸੀਆਂ ਦੇਗਾ ਚ ਬੈਠ ਕੇ ਫਿਰ ਆਨੰਦ ਚ ਰਹਿਣਾ ਧਰਮੇਤ ਕਾ ਪੈੰਡਿਆ ਹੋਇਆ ਫਿਰ ਆਨੰਦ ਚ ਰਹਿਣਾ ਇਹ ਜਿਹੜਾ ਤੇਰਾ ਭਾਣਾ ਮੰਨਣਾ ਰਜਾਬ ਚ ਰਹਿਣਾ ਬਹੁਤ ਕੱਟਣਾ ਹੈ ਤੇ ਤੋਹਾਲਣਾ ਵੀ ਅਸੀਂ ਬ੍ਰਹਮ ਨਾਲ ਕੋ ਫਰਕ ਨਹੀਂ ਕਿਉਂ ਬੜਾ ਸੁਖਾਲਾ ਤੇਰਾ ਦੇਖੋ ਭਾਵਨਾ ਇਹ ਭਾਵਨਾ ਜਿਹੜੀ ਕਰਨੀ ਹੈ ਪਰਮੇਸ਼ਰ ਤੈਨੂੰ ਜਿਹੜਾ ਪਾਉਣਾ ਹੈ ਇਨੂੰ ਭਾਜਣਾ ਜਿਹੜਾ ਪਰਮੇਸ਼ਰ ਭਾਵਨ ਗਿਆਨ ਪ੍ਰਕਾਸ਼ ਰੂਪੇ ਬ੍ਰਹਮ ਉਹ ਤੇਰਾ ਬੜਾ ਕਠਣਾ ਸਾਰਿਆਂ ਵਿੱਚ ਤੇ ਮੇਂ ਕੋ ਮੇਰਾ ਦੁਸ਼ਮਣ ਰਹਾ ਨਾ ਹਮ ਕਿਸਕੇ ਬਹਿ ਰਾਈ ਬ੍ਰਹਮ ਪਸਾਰ ਪਸਾਰੇ ਪੀਪਲ ਸਦਗੁਰੂ ਦੇ ਸੋਝੀ ਪਾਈ ਇਹੀ ਦੀ ਭਾਵਨਾ ਜਿਹੜੀ ਕਰਨੀ ਹੈ ਦੁੱਖ ਸੁਖ ਪਿਆਰੇ ਇੱਕੁੱਲ ਤੇ ਆਈ ਘਰਸ ਰਹਿਣਾ ਇਹ ਬੜਾ ਕਠਣਾ ਹੈ ਰਹਾਉ ਤੇਰਾ ਭਾਣਾ ਜਿਹੜਾ ਹਰ ਹਾਲ ਤੁਸੀਂ ਕੋ ਜਿਆ ਰਹਿਣਾ ਰਹਾਉ ਹੋ ਮਾਨ ਤਾਣ ਕਰਉ ਤੇਰਾ ਇਹ ਅੰਦਰ ਜਿਹੀ ਅਕਾਲ ਪੁਰਖ ਦੀ ਮਾਨ ਮੰਦੇ ਅੰਦਰ ਹੈ ਤੇ ਤਾਣ ਦੰਦੇ ਅੰਦਰ ਮਾਰ ਬ੍ਰਹਮਾ ਨੰਦ ਨੰਦ ਤੇ ਤਾਣ ਬਿਵੇਕ ਦਾ ਬਾਰ ਆਪ ਦਾ ਹੀ ਕਰ ਦੇਖੋ ਹੋ ਜਾਨੋ ਆਪਾ ਅਸੀਂ ਜਾਣਦੇ ਹਾਂ ਸੱਚੇ ਬਾਦਸ਼ਾ ਸਾਡੇ ਆਪਣਾ ਆਤਮਾ ਰੂਪ ਹੋ ਤੁਸੀਂ ਸਦਾ ਆਪਣੇ ਹੋ ਸਭ ਹੀ ਮਨ ਸਭ ਹੈ ਤੇ ਬਾਹਰ ਇਹ ਅੰਤਰਜਾਮੀ ਤੂੰ ਸਾਰਿਆਂ ਦੇ ਵਿੱਚ ਵੀ ਰਹਿਣਾ ਸਾਰਿਆਂ ਦਾ ਆਤਮਾ ਰੂਪ ਹੋਣੇ ਕਰਕੇ ਸਾਰਿਆਂ ਤੋਂ ਬਾਹਰ ਆਪਾਂ ਪੁੱਤਾਂ ਤੋਂ ਸਤੰਤਰੇ ਤੂੰ ਹੀ ਪਰਮੇਸ਼ਰ ਤਾਪੁਨ ਕਹੇ ਲੇਪਨਾ ਲੱਗਾ ਹੈ ਘੜ ਘੜ ਅੰਦਰ ਸਭ ਹੀ ਵਿਆਗ ਬੇਮੋਹਤਾਜ ਬਾਪਾ ਇਹ ਪਿਤਾ ਜੀ ਗੁਰੂ ਜੀ ਤੂੰ ਬੇਮੋਹਤਾਜ ਹੈ ਹੈ ਤਾਂ ਸਾਡਾ ਸਾਰਿਆਂ ਦਾ ਬਾਪ ਇੱਕ ਪਿਤਾ ਇਸ ਗੇ ਹਮ ਬਾਰਕ ਪਰ ਤੂੰ ਬੇਮਹਤਾਜ ਹੈ ਕਿਸੇ ਤੇ ਪੁਸ਼ਾਵਤ ਨਹੀਂ ਹੁੰਦਾ ਸੱਚੇ ਪਾਤਸ਼ਾਹ ਤੇਰੇ ਉੱਤੇ ਕਿਸੇ ਪ੍ਰਕਾਰ ਦੀ ਮੇਰ ਨਹੀਂ ਹੈ ਮੈਂ ਸਭ ਦਾ ਬਾਪੂ ਪਿਤਾ ਹਾਂ ਜੋ ਪੁੱਤਰੀ ਕੌਲ ਨਾ ਪਾਲਿਓ ਘਰ ਪੀਰੋਂ ਕੰਨ ਮਰਦੀ ਐ ਐਡਾ ਬੇਮਹਤਾਜ ਹੈ ਸਾਰਿਆਂ ਦਾ ਬਾਪ ਹੈ ਕਿਉਂ ਨਹੀਂ ਰਾਮਕੰਦਰ ਜੀ ਦੇ ਤਾਈ ਲਊ ਤੇ ਕੁਸ਼ੂ ਉਹਦੀ ਫੌਜ ਸੇ ਇੱਕ ਯੰਗ ਚ ਮੂਰਖਾ ਕਰਦੇ ਐ ਦੇਵ ਜੀ RAM ਕੰਦ ਰਾਜ ਆਪ ਦੇ ਪੁੱਤਾਂ ਨੂੰ ਮੋਹ ਵਿੱਚ ਆ ਕੇ ਦੇਵੇ ਇਹੋ ਜਿਹਾ ਮੁਹਤਾਜ ਕਿਸੇ ਦੀ ਕੁਸ਼ਾਮਤ ਵਾਲਾ ਨਹੀਂ ਹੈ ਤੂੰ ਬਾਪੂ ਸਾਰਿਆਂ ਦਾ ਪਰ ਬੇਮੁਹਤਾਜ ਹੈ ਕੁਸ਼ਾਮਤ ਉਹ ਰਹਿ ਤੇ ਸੇਵਕਾਂ ਨੂੰ ਇਹ ਗਾਤ ਬਖਸ਼ਣਾ ਹੈ ਪਿਤਾ ਹੋ ਜਾਣੋ ਨਹੀਂ ਤੇਰੀ ਕਵਲ ਜੁਗਤਾ ਤੇਰਾ ਆਕਾਲਪ੍ਰਭ ਵਾਹਿਗੁਰੂ ਸਿ ਨਹੀਂ ਜਾਣਦੇ ਤੇਰੀ ਬੇਟੀ ਮਿਲਣ ਦੀ ਕਿਹੜੀ ਯੁਗ ਜੁਗਤੀ ਹੈ ਇਹ ਜੀਤ ਦੇ ਨਾਲ ਜੁੜਿਆ ਜਾਂਦਾ ਹੈ ਤੇਰੇ ਬਿੱਲੇ ਬਲਾ ਕੇ ਬੰਧਨ ਮੁਕਤ ਸੰਤੋ ਮੇਰੀ ਰਾਖਾ ਮਮਤਾ ਤੂੰ ਸਮਝਿ ਨੋ ਪਰਮੇਸ਼ਰ ਬੰਧਨਾ ਤੋਂ ਮੁਕਤ ਹੈ ਕੋਈ ਵੀ ਕਰਤਾ ਦੇ ਭੋਗਤਾ ਕੋਣ ਦੇ ਬੰਧਨ ਨਹੀਂ ਹੈ ਤੇ ਮੇਰੀ ਰਾਖਾ ਮਮਤਾ ਸੱਚੇ ਪਾਤਸ਼ਾਹ ਮੇਰੀ ਮੇਰ ਰੱਖਣ ਵੀ ਸਾਡਾ ਹੈ ਸਿੱਖ ਜੇ ਮੇਰ ਮੇਰੀ ਰੱਖਣਾ ਨੂੰ ਮਮਤਾ ਰੱਖਣ ਨੂੰ ਸੰਤੋ ਦਾਹੀ ਬੰਧਨਾਂ ਤੋਂ ਮੁਕਤ ਹੋ ਸਕਦੇ ਆ ਇਹ ਸਾਡੇ ਤੋਂ ਮੇਰ ਨਾ ਰੱਖੇਗਾ ਪ੍ਰਮੇਸ਼ਰ ਤਾਂ ਸਾਨੂੰ ਮੁਕਤ ਕੋਈ ਨਹੀਂ ਕਰ ਸਕਦਾ ਇਹ ਸਮਝਣਾ ਪ੍ਰਮੇਸ਼ਰ ਬੰਧਨਾਂ ਤੋਂ ਮੁਕਤ ਕਰਨ ਵਾਲਾ ਹੈ ਤੇ ਮੇਰੀ ਵੀ ਸੱਚੇ ਪਤਿਆ ਮਮਤਾ ਤੋਂ ਰੱਖੀ ਕਰੇ ਸਾਡੇ ਅੰਦਰ ਵੀ ਦੇਹ ਦੀ ਮਾਨੋ ਅਤੇ ਕਿਸੇ ਪ੍ਰਕਾਰ ਦੀ ਮੇਰ ਪਦਾਰਥਾਂ ਦੀ ਨਾ ਉਰੇ ਮੇਰੀ ਵੀ ਮਮਤਾ ਤੋਂ ਰੱਖਿਆ ਤੇਰੀ ਬੇਨਤੀ ਹੈ ਮਹਾਰਾਜ ਅਗੇ ਬਈ ਕਿਰਪਾਲ ਠਾਕੁਰ ਸਤ ਜੀ ਜੇ ਤੋ ਇਸ ਪ੍ਰਕਾਰ ਕਰਤਾਲੂ ਆਕਾਲ ਪੁਰਖ ਕੇ ਬੇਨਤੀ ਕੀਤੀ ਵੀ ਸਾਡੀ ਮਮਤਾ ਤੋਂ ਮਾਰੇ ਰੱਖਿਆ ਕਰੋ ਤੇ ਸਾਡੇ ਤੇ ਮੇਰ ਰੱਖੋ ਕੇ ਤੇਰੇ ਹਾਂ ਅਸੀਂ ਤੂੰ ਕਦੇ ਜਾਣ ਕਿਸੇ ਦੇ ਮਦਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ ਕਦੇ ਸਕੇ ਪਾਖਣ ਸਾਡੀ ਕੋਈ ਛੀ ਕਰ ਲਓਗੇ ਜਦੋਂ ਉਹ ਬੇਨਤੀ ਕੀਤੀ ਤਾਂ ਠਾਕੁਰ ਸਵਾਮੀ ਜੀ ਕਿਰਪਾਲੂ ਹੋ ਗਏ ਰਹੇ ਉਹ ਆਉਣ ਜਾਣ ਇਹ ਜਨੂੰ ਧਾਰ ਕੇ ਦੁਨੀਆ 'ਚ ਆਉਣਾ ਸੀ ਇਹ ਮਰ ਕੇ ਜਾਣਾ ਸੀ ਕਿਸੇ ਦੇਸ਼ ਨੂੰ ਕਿਸੇ ਲੋਕ ਨੂੰ ਇਹ ਰਹਿਤ ਹੋ ਗਏ ਤਾਂ ਜੰਮਣ ਮਰਨ ਤੋਂ ਦੋਰ ਮੇਲੇ ਨਾਨਕ ਪਾਰ ਬ੍ਰਹਮ ਪਛਾਣਾ ਜੇ ਸਰਦਾਰ ਭਾਈ ਗੁਰੂ ਸਾਹਿਬ ਦੇ ਨਾਲ ਮਿਲ ਕੇ ਸਤਿਗੁਰੂ ਜੀ ਕਹਿੰਦੇ ਹੁਣ ਪਾਰ ਬ੍ਰਹਮ ਜੋ ਪਰਮੇਸ਼ਰ ਪਾਪਾ ਪੁੰਨਾਂ ਤੋਂ ਪਰੇ ਹੈ ਉਦੀਉ ਪੁਸ਼ਾਵ ਕੀਤੀ ਹੈ ਜੰਮਣ ਮਰਨੋਂ ਬਾਹਰੇ ਪਰਦਕਾਰੀ ਜਗ ਵਿੱਚ ਆਏ ਤੇ ਬਾਪ ਸੱਚੇ ਪਾਤਸ਼ਾਹ ਤੋਂ ਸਾਨੂੰ ਇਹ ਪ੍ਰਾਪਤ ਹੋ ਗਈ ਹੈ